ਇਸ ਵਕਤ ਦੀ ਵੱਡੀ ਬ੍ਰੇਕਿੰਗ ਨਿਊਜ਼ ਦੱਸਣ ਜਾ ਰਹੇ ਹਾਂ। ਗੁੱਗਾ ਸਾਈ ਮਹੱਲਾ ਨਜ਼ਦੀਕ ਟੰਨਾ ਮਹੱਲਾ, ਮੇਰੇ ਪਿੱਛੇ ਜਿਹੜਾ ਘਰ ਤੁਸੀਂ ਦੇਖ ਰਹੇ ਹੋ, ਇਹ ਘਰ ਵਾਲੇ ਜਿਹੜੇ ਆ ਕੁੰਭ ਨਹਾਉਣ ਪ੍ਰਯਾਗਨਾਥ ਗਏ ਸੀ। ਇਹਨਾਂ ਦੇ ਘਰ ਇੱਕ ਵੱਡੀ ਚੋਰੀ ਹੋ ਗਈ ਆ। ਇਹਨਾਂ ਨੇ ਆ ਕੇ ਜਦੋਂ ਦੇਖਿਆ, ਇਹਨਾਂ ਦੇ ਜੰਦੇ ਟੁੱਟੇ ਹੋਏ ਸੀ ਤੇ ਸਮਾਨ ਖਿਲਰਿਆ ਪਿਆ ਸੀ। ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਦਾ ਕੈਸ਼ ਤੇ ਬਹੁਤ ਸਾਰੇ ਲੱਖਾਂ ਰੁਪਏ ਦੇ ਇਹਨਾਂ ਦੇ ਗਹਿਣੇ ਜਿਹੜੇ ਆ ਚੋਰੀ ਕਰ ਲਿੱਤੇ ਗਏ ਨੇ। ਆਓ ਤੁਹਾਨੂੰ ਵੀ ਲੈ ਚੱਲਦੇ ਹਾਂ, ਅੰਦਰ ਦੀਆਂ ਕੁਝ ਤਸਵੀਰਾਂ ਦਿਖਾਉਂਦੇ ਹਾਂ। ਹਾਂਜੀ, ਕੀ ਨਾਂ ਜੀ ਤੁਹਾਡਾ?
ਅਨੂ ਸ਼ਰਮਾ।
ਕਿਹੜਾ ਮਹੱਲਾ ਜੀ?
ਗੁੱਗਾ ਸਾਈ ਮਹੱਲਾ ਨਕੋਦਰ।
ਕੀ ਗੱਲਬਾਤ ਹੋਈ ਜੀ?
ਅਸੀਂ ਕੁੰਭ ਗਏ ਸੀ ਸੋਮਵਾਰ ਪਿਛਲੇ ਸਤਾਈ ਤਰੀਕ ਨੂੰ।
ਹੂੰ ਹੂੰ
ਸਾਡੀਆਂ ਟਿਕਟਾਂ ਸੀਗੀਆਂ ਸੋਮਵਾਰ ਦੀਆਂ ਹੀ, ਪਰ ਉੱਥੋਂ ਨਿਕਲ ਨਹੀਂ ਹੋਇਆ, ਮਤਲਬ ਭਗਦੜ ਮਚੀ ਕਰਕੇ ਉਹ ਨਿਕਲ ਨਹੀਂ ਆਇਆ ਸਾਡੇ ਤੋਂ। ਤਾਂ ਫਿਰ ਅਸੀਂ ਕੱਲ੍ਹ ਦੀ ਬੱਸ ਫੜ ਕੇ ਅੱਜ ਸਵੇਰੇ ਪਹੁੰਚੇ ਹੁਣੀ, ਦੋ ਢਾਈ ਵੱਜ ਗਏ ਸੀ ਉਦੋਂ।
ਜੀ।
ਤਾਂ ਬਸ ਅੰਦਰ ਵੜਦੇ ਹੀ ਮੈਂ ਦੇਖਿਆ ਲਾਈਟਾਂ ਜਗਦੀਆਂ, ਮੈਂ ਕਿਹਾ ਪਤਾ ਨਹੀਂ ਇਹਨਾਂ ਨੇ ਛੱਡਤੀਆਂ ਲੱਗਦੀਆਂ। ਅੰਦਰ ਵੜੀ ਤਾਂ ਸਮਾਨ ਇੱਦਾਂ ਹੀ ਬਿਖਰਿਆ ਪਿਆ ਸੀ ਸਾਰਾ। ਉਹ ਛੋਟੇ ਛੋਟੇ ਪਾਊਚ ਤੱਕ ਨਹੀਂ ਛੱਡੇ ਉਹਨਾਂ ਨੇ ਮੇਰੇ, ਜਿਹਨਾਂ 'ਚ ਪੰਜ ਸੌ, ਦੋ ਸੌ, ਸੌ ਇੱਦਾਂ ਪਿਆ ਹੀ ਰਹਿੰਦਾ ਹਰ ਜਗ੍ਹਾ। ਤਾਂ
ਕੀ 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 ਨੁਕਸਾਨ ਆਇਆ ਜੀ ਤੁਹਾਡਾ?
ਗਹਿਣੇ ਤਾਂ ਸਾਰੇ ਹੀ ਗਏ ਆ ਮੇਰੇ।
ਹੂੰ
ਵਿਆਹ ਦੇ ਮੇਰੇ ਹੀ ਦੋ ਸੈੱਟ ਸੀਗੇ, ਸੱਤ ਸੱਤ ਤੋਲੇ ਦੇ ਸੀ ਮੇਰੇ ਤਾਂ, ਭਾਰੀ ਸੀਗੇ, ਪੁਰਾਣੇ ਟਾਈਮ ਦੇ ਸੀਗੇ, ਵੀਹ ਪੱਚੀ ਸਾਲ ਪਹਿਲਾਂ ਦੇ ਬਣੇ ਹੋਏ। ਚਾਰ ਕੜੇ ਸੀ ਮੇਰੇ, ਦੋ ਛੋਟ, ਮਤਲਬ ਡਿਜ਼ਾਈਨ ਇੱਕੋ ਹੀ ਸੀਗਾ, ਸਾਈਜ਼ ਮਤਲਬ ਅੱਗੇ ਛੋਟਾ ਬੜਾ ਸੀ ਦਾ। ਚਾਰ ਕੜੇ ਸੀਗੇ। ਬੇਟੀ ਦਾ ਸੀਗਾ ਸੈੱਟ ਇੱਕ, ਉਹਨੂੰ ਬਣਾ ਕੇ ਦਿੱਤਾ ਸੀ ਵਿਆਹ ਦਾ, ਉਹ ਇੱਥੇ ਹੀ ਆ ਗਈ ਸੀ ਹੁਣੀ ਤੇ ਇੱਥੇ ਹੀ ਪਿਆ ਸੀ ਉਹਦਾ ਵੀ।
ਉਹ ਵੀ ਸੋਨੇ ਦਾ ਸੀ ਜੀ?
ਹਾਂਜੀ, ਉਹ ਵੀ ਸੱਤ ਅੱਠ ਸੌ ਦਾ ਸੀ।
ਕੈਸ਼ ਵੀ ਸੀ ਕੋਈ ਨਾਲ?
ਕੈਸ਼ ਸੀਗਾ ਸੱਠ ਸੱਤਰ ਹਜ਼ਾਰ। ਦੋ, ਇੱਕ ਤਾਂ ਗੱਡੀ ਪੂਰੀ ਉੱਦਾਂ ਹੀ ਸੀ ਇੱਕੀ ਹਜ਼ਾਰ ਦੀ, ਦੋ ਦੋ ਸੌ ਦੇ ਨੋਟਾਂ ਦੀ, ਪੰਜ ਪੰਜ ਸੌ ਦੇ ਨੋਟਾਂ ਦੀ ਪੰਜਾਹ ਹਜ਼ਾਰ ਅਲੱਗ ਪਿਆ ਸੀ। ਫਿਰ ਇੱਕ ਆਹ ਮੇਰਾ ਦਸ ਗਿਆਰਾਂ ਹਜ਼ਾਰ ਮੈਂ ਅਲੱਗ ਮੇਰਾ ਹਰਿਆ ਜਿਹਾ ਇੱਥੇ ਰੁਮਾਲ ਪਿਆ ਸੀ, ਹੈ ਹੀ ਨਹੀਂ, ਉਹ ਦਿਖ ਨਹੀਂ ਰਿਹਾ। ਕੱਪੜੇ ਵੀ ਮੇਰੇ ਤਾਂ ਸਿੱਟੇ ਪਏ ਥੱਲੇ, ਹੁਣ ਪਤਾ ਨਹੀਂ। ਉਹ 'ਚ ਗਿਆਰਾਂ ਹਜ਼ਾਰ ਅਲੱਗ ਮੇਰਾ ਉੱਦਾਂ ਪਹਿਲਾਂ ਦਾ ਜੋੜਿਆ ਹੋਇਆ ਪਿਆ ਸੀ ਜਿੱਦਾਂ।
ਹਾਲੇ ਤੈਨੂੰ ਪਤਾ ਨਹੀਂ ਯਾਨੀ ਕਿੰਨਾ ਕੁ ਨੁਕਸਾਨ ਹੋਇਆ, ਕਨਫਰਮ ਨਹੀਂ ਹਾਲੇ।
ਕੜੇ ਦੋ ਕੁੜੀ ਦਾ ਪਲੇਨ ਸੀਗੇ ਚੌੜੇ, ਪੰਜ ਪੰਜ ਤੋਲੇ ਦੇ ਦੋ ਕੜੇ ਸੀ ਉਹਦੇ।
ਇੱਥੇ ਕੋਈ ਸੀ ਸੀਸੀਟੀਵੀ ਕੈਮਰੇ ਲੱਗੇ ਇੱਥੇ ਕੋਈ?
ਉਹਦੇ ਸਹੁਰਿਆਂ ਦੇ ਸੀ ਉਹ। ਹਾਂ, ਸਾਹਮਣੇ ਵੀ ਉੱਦਾਂ ਲੱਗਿਆ ਆ, ਮਤਲਬ ਮੁਹੱਲੇ 'ਚ ਤਾਂ ਲੱਗਿਆ, ਸਾਡੇ ਨਹੀਂ ਲੱਗਿਆ ਕੋਈ।
ਪੁਲਿਸ ਨੂੰ ਕਨਫਰਮ ਕਰਤਾ ਤੁਸੀਂ?
ਕੀਤਾ ਆ ਅਸੀਂ ਇੱਕ ਸੌ ਬਾਰਾਂ ਨੰਬਰ 'ਤੇ ਐਮਰਜੈਂਸੀ 'ਤੇ ਹੁਣੀ ਕੀਤਾ ਆ, ਹਜੇ ਕੋਈ ਆਇਆ ਨਹੀਂ ਗਾ।
ਕੀ ਮੰਗ ਕਰਦੇ ਜੀ ਪ੍ਰਸ਼ਾਸਨ ਤੋਂ ਹੁਣ?
ਤਾਂ ਛੋਟੇ ਜਿਹੜੇ ਪੈਂਡੈਂਟ ਸੈੱਟ ਹੁੰਦੇ, ਉਹ ਮੇਰੇ ਪੰਜ ਛੇ ਸੀਗੇ।
ਜੀ।
ਉਹ ਤਾਂ ਹਲਕੇ ਵੀ ਸੀ ਔਰ ਇੱਕ ਭਾਰੀ ਸੀਗਾ ਜਿਹੜਾ ਉਹਨੂੰ ਕਹਿੰਦੇ ਆ ਕਿ ਐਡਾ ਬੜਾ ਹੁੰਦਾ, ਉਹਨੂੰ ਮੋਤੀ ਜਿਹੇ ਹੁੰਦੇ ਨੇ, ਉਹਨੂੰ ਕੀ ਕਹਿੰਦਾ ਭਲਾ ਜਿਹਾ।
ਹੂੰ ਹੂੰ ਜੀ।
ਦੋ ਸੈੱਟ ਉਹ ਸੀਗੇ, ਉਹ ਕੰਨਾਂ ਦੇ ਸੀ ਲੰਬੇ ਉਹਨਾਂ ਦੇ ਔਰ ਐਡਾ ਵੱਡਾ ਜਿਹਾ।
ਤੁਸੀਂ ਕਿਹਾ ਕੁਛ ਨਕਲੀ ਸਮਾਨ ਉਹ ਛੱਡ ਗਏ?
ਨਕਲੀ ਤਾਂ ਇੱਕ ਇੱਕ ਛੱਡ ਕੇ ਗਿਆ। ਆ ਸਾਹਮਣੇ ਪਿਆ, ਤੁਸੀਂ ਦੇਖ ਸਕਦੇ ਹੋ।
ਹੂੰ ਜੀ।
ਆਹ ਦੇਖੋ, ਉਹ ਕੁੜੀ ਦੇ ਵੀ ਸਾਰਾ ਕੱਢ ਕੇ ਖਾਨਿਆਂ ਚੋਂ ਸਾਰਾ ਆਹ ਨਕਲੀ ਸਾਰਾ ਛੱਡ ਕੇ ਗਏ ਆ। ਦੇਖੋ, ਉਹ ਖਾਨੇ ਇਹਦੀ ਤਾਲਾ ਲੱਗਿਆ ਸੀ, ਸਾਰੀਆਂ ਚਾਬੀਆਂ ਕੱਢ ਕੇ ਲੱਭ ਕੇ ਉਹਨਾਂ ਨੇ ਫੋਲ ਕੇ ਕੱਢੀਆਂ।
ਹੂੰ ਹੂੰ
ਆ ਦੇਖੋ ਚਾਬੀਆਂ, ਚਾਬੀਆਂ ਸਾਰੀਆਂ ਪਹਿਲਾਂ ਫੋਲੀਆਂ ਉਹਨਾਂ ਨੇ। ਆਹ ਦੇਖੋ, ਇਹ 'ਚ ਗਹਿਣੇ ਸੀ ਮੇਰੇ। ਆਹ ਕੰਨ ਦੀ ਇੱਕ ਮੁਰਕੀ ਗਿਰ ਗਈ ਸੀ, ਉਹ ਵੀ ਮੈਂ ਲਾ ਕੇ ਗਈ ਸੀ, ਉਹ ਵੀ ਨਹੀਂ ਛੱਡੀ, ਇਹਦੇ 'ਚ ਲੱਗੀ ਹੋਈ ਸੀ। ਔਰ ਉਹ 'ਚ ਥੋੜ੍ਹੇ ਜਿਹੇ ਖੁੱਲ੍ਹੇ ਪੈਸੇ ਸੀ, ਇਹ ਤੋਂ ਥੋੜ੍ਹੇ ਆ ਬੱਚਿਆਂ ਦੀ ਕਲਰ ਵਾਈਬ ਕੱਢ ਕੇ ਗਿਆ।
ਕੀ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਹੁਣ?
ਜੇ ਦਵਾ ਦੂਗੇ ਤਾਂ ਉਹਨਾਂ ਦੀ ਹੈ, ਬਾਕੀ ਅੱਜ ਤੱਕ ਤਾਂ ਲੱਭਿਆ ਨਹੀਂ ਕਿਸੇ ਦਾ। ਮੇਰਾ ਲੱਭ ਜੂ ਤਾਂ ਕਿਸਮਤ ਆ, ਦੇਖ ਲਿਓ, ਇੱਥੇ ਹੀ ਆ ਸਾਰੇ ਆਪਾਂ। ਆਹ ਦੇਖੋ, ਇੰਨੇ ਸਾਲਾਂ ਤੋਂ ਮੈਂ ਕਦੀ ਕੱਢਿਆ ਨਹੀਂ ਸੀ ਸਮਾਨ। ਆ ਵਿਆਹ ਦੇ ਇਹਨਾਂ ਦੇ ਪਏ ਹੋਏ ਆ ਅਜੇ ਤੱਕ ਸਿਰੇ ਸੁਰੇ, ਉਹ ਵੀ ਉਹ ਫੋਲ ਕੇ ਉੱਪਰੋਂ ਕੱਢ ਕੇ ਤਸੱਲੀ ਨਾਲ ਗਏ ਆ ਬਹਿ ਕੇ।
ਹੂੰ
ਆਹ ਦੇਖੋ, ਨਕਲੀ ਵਾਲੇ ਵੀ ਖੋਲ ਕੇ, ਆਹ ਦੇਖੋ
ਹੂੰ
ਇੱਕ ਇੱਕ ਪਾਊਚ ਆ ਕੁੜੀ ਦਾ ਸਮਾਨ, ਘੜੀ, ਆਹ ਦੇਖੋ ਘੜੀ ਵੀ ਹੈ ਨਹੀਂ ਉਹਦੀ।
ਕੋਈ ਆਈਡੀਆ ਹੈਗਾ ਕੋਈ ਕਿੰਨਾ ਨੁਕਸਾਨ ਹੋਇਆ? ਨਹੀਂ, ਕੁਛ ਨਹੀਂ, ਯਾਨੀ ਕਿ ਤੁਹਾਡੇ ਕਹਿਣ ਵਾਲਾ ਛੱਡਿਆ ਹੀ ਨਹੀਂ ਕੁਛ ਵੀ?
ਹੀਰੇ ਦਾ ਤਾਂ ਉਹਦਾ ਮੰਗਲ ਸੂਤਰੀ ਆ, ਲੰਬਾ ਸੀ ਔਰ ਪੈਂਡੇ ਏਡਾ ਚੌੜਾ ਸੀ, ਪਿਓਰ ਹੀਰੇ ਦਾ।
ਛ- ਛੱਡਿਆ ਨਹੀਂ ਕੁਛ ਵੀ। ਹੂੰ ਹੂੰ
ਹੀਰੇ ਦੀ ਉਹਦੀ ਅੰਗੂਠੀ ਸੀ ਕੁੜੀ ਦੀ, ਜਿਹੜੀ ਉਹਨੂੰ ਆ ਕੀ ਕਹਿੰਦੇ ਰਿੰਗ ਸੈਰਾਮਨੀ ਤੇ ਮਿਲੀ ਸੀ। ਪਲੇਨ ਅੰਗੂਠੀ ਸੀ ਇੱਕ ਉਹਦੀ। ਤਾਂ ਕੰਨਾਂ ਦੇ ਬਾਹਰ
ਜਾਣੀ ਤੁਹਾਡੇ ਕਹਿਣ ਦਾ ਮਤਲਬ ਛੱਡਿਆ ਨਹੀਂ ਕੁਛ ਵੀ, ਯਾਨੀ ਸਾਰਾ ਕੁਝ ਲੈ ਗਿਆ।
ਉਹ ਇੱਕ ਪੈਸੇ ਦੀ ਨਹੀਂ ਛੱਡ ਕੇ ਗਏ, ਪੈਸਾ ਵੀ ਨਹੀਂ ਛੱਡ ਕੇ ਗਏ। ਆ ਤੁਹਾਡੇ ਸਾਹਮਣੇ ਪਿਆ ਆ, ਆਹ ਦੇਖੋ ਇਹਦੇ ਚੋਂ।
ਕੀ ਮੰਗ ਕੀ ਮੰਗ ਮੈਂ ਹੁਣ ਫੇਰ ਇੱਕ ਵਾਰੀ ਪੁੱਛਾਂਗਾ ਤੁਹਾਨੂੰ।
ਮੰਗ ਆ ਕਿ ਮੇਰੀ ਕੁੜੀ ਦਾ ਤਾਂ ਮਿਲ ਜਵੇ, ਮੈਂ ਉਹਨਾਂ ਸਾਰਿਆਂ ਸਾਹਮਣੇ ਸ਼ਰਮਿੰਦਾ ਨਾ ਹੋਵਾਂ ਬਸ। ਬਹੁਤ ਬੜੀ ਬੇਇੱਜ਼ਤੀ ਦੀ ਗੱਲ ਆ। ਅਗਲਿਆਂ ਨੇ ਮੰਨਣਾ ਨਹੀਂ ਕਿਸੇ ਨੇ ਵੀ, ਅਗਲਿਆਂ ਨੇ ਕਹਿਣਾ ਦੇਣ ਦੇ ਮਾਰੇ ਝੂਠ ਬੋਲਦੇ ਆ, ਕੋਈ ਮੰਨਦਾ? ਉਹ ਅਗਲੇ ਦੀ ਮੱਤ ਵਾ, ਬਾਅਦ ਦੀ ਗੱਲ ਵਾ ਕਿ ਅਗਲਾ ਸਮਝੇ, ਪਰ ਅੱਜ ਤਾਂ ਮੈਨੂੰ ਇਹੀ ਲੱਗਦਾ ਕਿ ਮੈਂ ਮੇਰੀ ਬੜੀ ਬੇਇੱਜ਼ਤੀ ਆ। ਉਹਦੇ ਕੜੇ, ਉਹਦੇ ਕੰਨਾਂ ਦੇ, ਉਹਦੀ ਹੀਰੇ ਦੀ ਅੰਗੂਠੀ, ਹੀਰੇ ਦਾ ਉਹਦਾ ਸੈੱਟ, ਉਹ ਮੰਗਲ ਸੂਤਰ ਸੈੱਟ ਸੋਨੇ ਦਾ, ਕੜੇ ਦੋ ਚਾਰ ਉਹਦੇ ਹੋ ਗਏ।
ਤੋ ਭਾਵ
ਪੱਚੀ ਨੂੰ ਕੁੰਭ ਦੇ ਮੇਲੇ 'ਤੇ ਗਏ ਸੀ ਅਤੇ ਅੱਜ ਵਾਪਸ ਆਏ ਆ ਇਹ, ਅਤੇ ਇਹਨਾਂ ਨੇ ਆ ਕੇ ਦੇਖਿਆ ਵੀ ਸਾਡੇ ਘਰ ਦਾ ਸਮਾਨ ਖਿਲਰਿਆ ਪਿਆ ਅਤੇ ਸਾਡੇ ਘਰ ਦੇ ਵਿੱਚੋਂ ਗਹਿਣੇ ਵਗੈਰਾ ਕਾਫੀ ਚੋਰੀ ਹੋ ਚੁੱਕੇ ਆ, ਜਿਹੜਾ ਅਸੀਂ ਮੌਕੇ 'ਤੇ ਆ ਕੇ ਦੇਖਿਆ। ਅਤੇ ਬਾਕੀ ਸੀ ਸੀ ਟੀ ਵੀ ਕੈਮਰੇ ਚੈੱਕ ਕਰਦੇ ਹਾਂ, ਕਿਉਂ ਦਸ ਦਿਨ ਦਾ ਵਾਕਿਆ, ਦਸ ਦਿਨ ਬਾਅਦ ਆਏ ਆ ਅਤੇ ਦਸਾਂ ਦਿਨਾਂ ਦਾ ਇਹਨਾਂ ਨੂੰ ਵੀ ਨਹੀਂ ਖੁਦ ਪਤਾ ਵੀ ਕਦੋਂ ਚੋਰੀ ਹੋਈ ਹੈ। ਅਤੇ ਸੀ ਸੀ ਟੀ ਵੀ ਕੈਮਰੇ ਚੈੱਕ ਕਰਕੇ ਫਿਰ ਦੇਖਦੇ ਹਾਂ, ਜਿਹੜਾ ਵੀ ਕਾਰਵਾਈ ਪਾਇਆ ਗਿਆ ਤੇ ਕਾਰਵਾਈ ਕਰਾਂਗੇ।
ਟੋਟਲ ਕਿੰਨਾ ਕੁ ਨੁਕਸਾਨ ਦੱਸ ਰਹੇ?
ਕਿੰਨਾ ਕੁ ਸਰ ਦੱਸਿਆ ਕਰ
ਅਜੇ ਕਲੀਅਰ ਨਹੀਂ ਹੈ, ਉਹਦਾ ਐਸਟੀਮੇਟ ਲਾ ਕੇ ਘਰਦਿਆਂ ਤੋਂ ਪੁੱਛਿਆ ਜਾਊਗਾ ਕਿ ਟੋਟਲ ਕਿੰਨਾ ਨੁਕਸਾਨ ਹੈ। ਅਜੇ ਉਹ ਥੋੜ੍ਹੇ ਜਿਹੇ ਘਬਰਾਹਟ ਵਿੱਚ ਹੈ, ਬਾਕੀ ਉਹਨਾਂ ਨੂੰ ਪੁੱਛ ਕੇ ਸਾਰਾ ਕ- ਕਰਕੇ ਅਤੇ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਾਂਗੇ।
ਸਰ, ਕੀ ਕਾਰਵਾਈ ਕੀਤੀ ਜਾਊਗੀ? ਜੀ।
ਆਪਣਾ ਸੀ ਸੀ ਟੀ ਵੀ ਕੈਮਰੇ ਚੈੱਕ ਕਰਦੇ ਹਾਂ, ਜਿਹੜਾ ਸੀ ਸੀ ਟੀ ਵੀ ਕੈਮਰੇ 'ਚ ਪਾਇਆ ਗਿਆ ਤੇ ਫ- ਆਪਣੇ ਕਾਰਵਾਈ ਕੀਤੀ ਜਾਊਗੀ।
ਵੀ ਜਿਹੜਾ ਪਰਿਵਾਰ ਆ ਕੁੰਭ ਮੇਲੇ ਤੇ ਇਹਨੇ ਗਿਆ ਸੀ, ਪ੍ਰਯਾਗਰਾਜ ਗਿਆ ਸੀਗਾ, ਉਸ ਤੋਂ ਅੱਜ ਵਾਪਸ ਆਇਆ। ਆਉਂਦੇ ਹੀ ਇਹਨਾਂ ਨੇ ਘਰ ਦਾ ਜਦੋਂ ਜਿੰਦਾ ਖੋਲ੍ਹਿਆ ਤਾਂ ਦੇਖਿਆ ਤਾਂ ਇਹਨਾਂ ਦਾ ਸਾਰਾ ਸਮਾਨ ਜਿਹੜਾ ਆ ਉਲਟ ਉਲਟ ਪੁਲਟ ਹੋਇਆ ਸੀ ਤੇ ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਦਾ ਬਹੁਤ ਹੀ ਕਾਫੀ ਨੁਕਸਾਨ ਹੋਇਆ।
ਗਲੀ ਵਾਲਾ ਦਰਵਾਜ਼ਾ ਖੁੱਲ੍ਹਾ ਸੀ, ਉੱਪਰਲਾ ਖੁੱਲ੍ਹਾ ਸੀ।
ਇਹ ਪ੍ਰਸ਼ਾਸਨ ਤੋਂ ਮੰਗ ਕਰਦੇ ਕਿ ਜਲਦੀ ਤੋਂ ਜਲਦੀ ਇਹਨਾਂ ਚੋਰਾਂ ਨੂੰ ਫੜ ਕੇ ਇਹਨਾਂ ਦਾ ਜਿਹੜਾ ਸਮਾਨ ਆ ਇਹਨਾਂ ਦੇ ਹਵਾਲੇ ਕੀਤਾ ਜਾਵੇ।
ਇੱਕ ਸੱਟੀ ਬੱਚਿਆਂ ਦਾ ਤਾਂ ਮਿਲੇ।
ਅ, ਭਾਵੁਕ ਹੋ ਰਹੇ ਨੇ ਬਹੁਤ ਜ਼ਿਆਦਾ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।